ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਆਗੂ ਅਤੇ ਸਾਬਕਾ ਮੰਤਰੀ Bikram Majithia ਜੇਲ੍ਹ ਦੇ ਵਿੱਚ ਬੈਠੇ ਰੋਣਗੇ ਵੀ, ਪਛਤਾਉਣਗੇ ਵੀ, ਕਿਉਂਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ ਸਾਰੇ ਰਸਤੇ Bikram Majithia ਦੇ ਬੰਦ ਕਰ ਦਿੱਤੇ ਗਏ ਨੇ। ਜਿਹੜੀ ਰਿਪੋਰਟ ਮੋਹਾਲੀ ਦੀ ਸਥਾਨਕ ਅਦਾਲਤ ਵਿੱਚ ਪੇਸ਼ ਕੀਤੀ ਗਈ ਹੈ ਵਿਜੀਲੈਂਸ ਦੇ ਸਰਵਉੱਚ ਅਧਿਕਾਰੀਆਂ ਵੱਲੋਂ, ਉਸ ਰਿਪੋਰਟ ਨੇ ਵੱਡੇ ਵੱਡੇ ਖੁਲਾਸੇ ਕੀਤੇ ਨੇ ਕਿ ਕਿਸ ਤਰ੍ਹਾਂ ਪੁੱਠੇ ਸਿੱਧੇ ਹੱਥ ਮਾਰ ਕੇ ਪੈਸਾ ਕਮਾਇਆ ਗਿਆ Bikram Majithia ਵੱਲੋਂ, ਬਲੈਕ ਮਨੀ ਨੂੰ ਵਾਈਟ ਮਨੀ ਕੀਤਾ ਗਿਆ, ਕਿਹੜੀਆਂ ਕੰਪਨੀਆਂ ਦੇ ਵਿੱਚ ਹਿੱਸੇਦਾਰੀ ਸੀ, ਕਿਹੜੇ ਰਿਸ਼ਤੇਦਾਰ ਇਸ ਦੇ ਵਿੱਚ ਇਨਵੋਲਵ ਸੀ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਤੇ ਵਾਰ-ਵਾਰ ਕਹਿ ਰਹੇ ਨੇ ਕਿ ਜੇਕਰ ਕਿਸੇ ਨੇ ਚੀਕਾਂ ਸੁਣਨੀਆਂ ਹੋਵਣ ਤਾਂ ਨਾਭਾ ਦੀ ਨਵੀਂ ਜੇਲ੍ਹ ਦੇ ਵਿੱਚ ਜਾ ਕੇ Bikram Majithia ਦੀ ਸੁਣ ਸਕਦਾ ਹੈ। ਹਾਲਾਂਕਿ ਚੀਕਾਂ ਦੀ ਗੱਲ ਪਹਿਲਾਂ Bikram Majithia ਦੇ ਵੱਲੋਂ ਕਹੀ ਗਈ ਸੀ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੂੰ, ਤੇਰੀਆਂ ਚੀਕਾਂ ਕਢਵਾ ਦਿਆਂਗੇ, ਮੁੱਛਾਂ ਨੂੰ ਤਾਅ ਦਿੱਤੇ ਗਏ, ਪੱਟਾਂ ਤੇ ਥਾਪੀਆਂ ਮਾਰੀਆਂ ਗਈਆਂ, ਮਿਮਿਕਰੀ ਕਰਦੇ ਸੀ, ਕਮੇਡੀ ਕਰਦੇ ਸੀ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਲੈ ਕੇ ਕਿ ਲੀਵਰ ਬਦਲਿਆ ਜਾਏਗਾ, ਸਰਕਾਰ ਤਾਂ ਬਾਅਦ ਵਿੱਚ ਬਦਲੇਗੀ, ਇਹਦੀ ਅੱਖ ਤੇ ਸੱਟ ਲੱਗੀ ਹੈ, ਇਹ ਸ਼ਰਾਬ ਦੇ ਵਿੱਚ ਧੁੱਤ ਰਹਿੰਦਾ ਹੈ। ਲੇਕਿਨ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਜਦੋਂ ਆਪਣੇ ਰੂਪ ਦੇ ਵਿੱਚ ਆਏ ਤਾਂ Bikram Majithia ਵੱਲੋਂ ਵੀ ਹੱਥ ਪੱਲੇ ਮਾਰੇ ਗਏ, ਪਰ Bikram Majithia ਦੀ ਇੱਕ ਵੀ ਨਾ ਚੱਲੀ, ਬੜਾ ਮਹਿੰਗਾ ਪੈ ਗਿਆ। ਜੇਕਰ ਹੋ ਸਕਦਾ ਹੈ ਖਿਲਾਫੀਅਤ ਨਾ ਕਰਦੇ, ਜੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੇ ਖਿਲਾਫ ਨਾ ਬੋਲਦੇ, ਹੋ ਸਕਦਾ ਹੈ ਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦਇਆ ਕਰ ਦਿੰਦੇ, ਤਰਸ ਕਰ ਦਿੰਦੇ ਕਿ ਚਲੋ ਭਾਈ ਗਲਤੀ ਇਹਨਾਂ ਨੂੰ ਮਾਫ, ਲੇਕਿਨ ਚੈਲੰਜ ਕਰਨਾ ਇਹ ਤਾਂ ਕਦੇ Bikram Majithia ਨੇ ਸੁਪਨੇ ਦੇ ਵਿੱਚ ਵੀ ਨਹੀਂ ਸੋਚਿਆ ਹੋਵੇਗਾ। ਇੱਕ ਪਾਸੇ ਖੁਦ Bikram Majithia ਤੇ ਦੂਸਰੇ ਪਾਸੇ Bikram Majithia ਦੇ ਪਰਿਵਾਰ ਤੇ ਵੀ ਕਾਰਵਾਈ ਕਰ ਦਿੱਤੀ ਗਈ ਹੈ। Bikram Majithia ਤਾਂ ਫਸੇ ਹੀ ਫਸੇ ਨੇ। ਹਾਲਾਂਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਕਹਿੰਦੇ ਨੇ ਕਿ ਇਹਨਾਂ ਨੇ ਗੁਨਾਹ ਕੀਤੇ ਨੇ, ਇਹਨਾਂ ਨੇ ਨਸਲਕੁਸ਼ੀ ਕੀਤੀ ਹੈ ਤੇ ਨਸਲਕੁਸ਼ੀ ਕਰਨ ਵਾਲਿਆਂ ਦੇ ਘਰ ਦੇ ਵਿੱਚ ਦੀਪਮਾਲਾ ਤੇ ਦੀਵੇ ਨਹੀਂ ਜਗਣੇ ਚਾਹੀਦੇ। ਜ਼ਮਾਨਤ ਵੀ ਨਹੀਂ ਹੋਵੇਗੀ, ਜ਼ਮਾਨਤ ਰੱਦ ਹੋ ਗਈ ਹੈ। ਵੀਹ ਸਤੰਬਰ ਨੂੰ ਨਿਆਂਇਕ ਹਿਰਾਸਤ ਖਤਮ ਹੋਵੇਗੀ, ਚਲਾਨ ਪੇਸ਼ ਉਸ ਤੋਂ ਬਾਅਦ ਚਲਾਨ ਪੇਸ਼ ਕੀਤੇ ਜਾਣਗੇ। ਲੇਕਿਨ ਚਾਲੀ ਹਜ਼ਾਰ ਪੰਨਿਆਂ ਦੀ ਰਿਪੋਰਟ ਨੇ ਬਹੁਤ ਵੱਡੇ ਖੁਲਾਸੇ ਕੀਤੇ ਨੇ। ਇਸ ਕਰਕੇ ਦਸ ਅਗਸਤ ਨੂੰ ਗਨੀਵ ਕੌਰ ਮਜੀਠੀਆ ਨੂੰ ਵੀ ਸੰਮਣ ਜਾਰੀ ਕਰ ਦਿੱਤੇ ਗਏ ਸੀ ਮਾਲ ਵਿਭਾਗ ਅਤੇ ਵਿਜੀਲੈਂਸ ਦੇ ਸਰਵਉੱਚ ਅਧਿਕਾਰੀਆਂ ਵੱਲੋਂ ਕਿ ਭਾਈ ਤੁਸੀਂ ਆਪਣੀਆਂ ਜਾਇਦਾਦਾਂ ਦੇ ਵੇਰਵੇ ਸਾਨੂੰ ਦਿਓ। ਹਾਲਾਂਕਿ ਚੁਣੌਤੀ ਦਿੱਤੀ ਗਈ ਗਨੀਵ ਕੌਰ ਮਜੀਠੀਆ ਵੱਲੋਂ ਪੰਜਾਬ ਸਰਕਾਰ ਅਤੇ ਪੰਜਾਬ ਦੀ ਅਫਸਰਸ਼ਾਹੀ ਨੂੰ ਕਾਰਨ ਦੱਸੋ ਨੋਟਿਸ ਜਾਰੀ ਕਰ ਦਿੱਤਾ ਹੈ। ਪੰਜਾਬ ਅਤੇ ਹਰਿਆਣਾ ਦੀ ਹਾਈ ਕੋਰਟ ਨੇ। ਉਹਦਾ ਬਖੂਬੀ ਜਵਾਬ ਦੇਣਗੇ ਪੰਜਾਬ ਦੇ ਮੁੱਖ ਮੰਤਰੀ, ਵਿਜੀਲੈਂਸ ਅਤੇ ਸਾਰਾ ਤਾਮ ਝਾਮ ਝੋਕਿਆ ਜਾਵੇਗਾ। Bikram Majithia ਦੀ ਧਰਮ ਪਤਨੀ ਗਨੀਵ ਕੌਰ ਮਜੀਠੀਆ ਦੇ ਵਿਰੁੱਧ ਮਾਮਲਾ ਹੈ ਤੇਈ ਕਨਾਲਾਂ ਦਾ, ਮਾਮਲਾ ਹੈ ਗਰੀਨ ਐਵਨਿਊ ਦਾ, ਮਾਮਲਾ ਹੈ ਕਿ ਪੈਸੇ ਪਹਿਲਾਂ Bikram Majithia ਨੇ ਆਪਣੇ ਪਿਤਾ ਨੂੰ ਦਿੱਤੇ, ਪਿਤਾ ਤੋਂ ਬਾਅਦ ਉਹ ਪੈਸੇ ਟ੍ਰਾਂਸਫਰ ਹੋਏ ਗਨੀਵ ਕੌਰ ਮਜੀਠੀਆ ਦੇ ਖਾਤੇ ਵਿੱਚ। ਨੱਬੇ ਏਕੜ ਇੱਕ ਜ਼ਮੀਨ ਵੀ ਹੈ, ਉਹਦੇ ਦੇ ਵੀ ਹਵਾਲੇ ਜਿਹੜੇ ਪੰਜਾਬ ਸਰਕਾਰ ਦੇ ਹੱਥ ਵਿੱਚ ਲੱਗੇ ਨੇ। ਤੇ ਦੂਸਰੇ ਪਾਸੇ ਹੁਣ ਸਾਰਾ ਪਰਿਵਾਰ ਕਸੂਤਾ ਫਸੇਗਾ, ਚਾਹੇ ਉਹ ਗਨੀਵ ਕੌਰ ਮਜੀਠੀਆ ਹੈ, ਚਾਹੇ ਸਤਿਆ ਸਤਿਆਜੀਤ ਮਜੀਠੀਆ ਹੈ, ਚਾਹੇ ਉਹਨਾਂ ਦੇ ਮਾਤਾ ਜੀ ਨੇ, ਤੇ ਤੀਜਾ ਪਰਸਨ ਇਸ ਦੇ ਵਿੱਚ ਇਨਵੋਲਵ ਹੈ, ਉਸ ਨੂੰ ਵੀ ਪੁੱਛਗਿੱਛ ਦੇ ਲਈ ਵਾਰ-ਵਾਰ ਵਿਜੀਲੈਂਸ ਦੇ ਦਫ਼ਤਰ ਬੁਲਾਇਆ ਜਾ ਰਿਹਾ ਹੈ, ਲੇਕਿਨ ਉਹ ਆਨਾਕਾਨੀ ਕਰ ਰਹੇ ਨੇ। ਵਿਜੀਲੈਂਸ ਵਿਭਾਗ ਦੇ ਕਹਿਣ ਦੇ ਬਾਵਜੂਦ ਵੀ ਉਹਨਾਂ ਵੱਲੋਂ ਸ਼ਮੂਲੀਅਤ ਨਹੀਂ ਕੀਤੀ ਗਈ, ਉਹ ਤਲਬ ਨਹੀਂ ਹੋਏ ਵਿਜੀਲੈਂਸ ਦੇ ਦਫ਼ਤਰ ਦੇ ਵਿੱਚ। ਉਹਨਾਂ ਉੱਤੇ ਵੀ ਹੁਣ ਨੋਟਿਸ ਜਿਹੜੇ ਜਾਰੀ ਹੋਣਗੇ ਪੰਜਾਬ ਸਰਕਾਰ ਵੱਲੋਂ। ਦੱਸਿਆ ਜਾ ਰਿਹਾ ਹੈ ਕਿ ਆਮਦਨ ਤੋਂ ਵੱਧ ਜਾਇਦਾਦ ਦੇ ਮਾਮਲੇ ਵਿੱਚ ਗ੍ਰਿਫਤਾਰ Bikram Majithia ਦਾ ਸਾਲਾ ਗਜਪਤ ਸਿੰਘ ਗਰੇਵਾਲ ਮੰਗਲਵਾਰ ਨੂੰ ਵੀ ਵਿਜੀਲੈਂਸ ਬਿਊਰੋ ਦੀ ਜਾਂਚ ਵਿੱਚ ਸ਼ਾਮਲ ਨਹੀਂ ਹੋਇਆ। ਵਿਜੀਲੈਂਸ ਨੇ ਉਹਨਾਂ ਨੂੰ ਲਗਾਤਾਰ ਦੂਜੇ ਦਿਨ ਸੰਮਣ ਭੇਜ ਕੇ ਪੁੱਛਗਿੱਛ ਲਈ ਬੁਲਾਇਆ ਸੀ। ਵਿਜੀਲੈਂਸ ਨੇ ਗਜਪਤ ਸਿੰਘ ਗਰੇਵਾਲ ਨੂੰ ਬੀਐਨਐਸ ਦੀ ਧਾਰਾ ਇੱਕ ਸੌ ਉਨਾਸੀ ਤਹਿਤ ਨੋਟਿਸ ਭੇਜ ਕੇ ਮੰਗਲਵਾਰ ਸਵੇਰੇ ਗਿਆਰਾਂ ਵਜੇ ਮੋਹਾਲੀ ਦੇ ਸੈਕਟਰ ਅਠਾਹਠ ਤਹਿਤ ਸਥਿਤ ਦਫ਼ਤਰ ਵਿੱਚ ਪੇਸ਼ ਹੋਣ ਲਈ ਕਿਹਾ। ਇਸ ਤੋਂ ਪਹਿਲਾਂ ਸੋਮਵਾਰ ਨੂੰ ਸੋਮਵਾਰ ਨੂੰ ਵੀ ਉਹਨਾਂ ਨੂੰ ਜਾਂਚ ਲਈ ਬੁਲਾਇਆ ਗਿਆ ਸੀ, ਪਰ ਉਹਨਾਂ ਉਹ ਬਿਨਾਂ ਕਿਸੇ ਕਾਰਨ ਦੱਸੇ ਗੈਰ ਹਾਜ਼ਰ ਰਹੇ। ਵਿਜੀਲੈਂਸ ਨੇ ਉਹਨਾਂ ਦੀ ਗੈਰ ਹਾਜ਼ਰੀ ਨੂੰ ਗੰਭੀਰਤਾ ਨਾਲ ਲੈਂਦਿਆਂ ਅਗਲੀ ਕਾਰਵਾਈ ਬਾਰੇ ਵਿਚਾਰ ਵਟਾਂਦਰਾ ਸ਼ੁਰੂ ਕਰ ਦਿੱਤਾ ਹੈ। ਦੂਸਰੇ ਪਾਸੇ Bikram Majithia ਇਸ ਸਮੇਂ ਨਾਭਾ ਦੀ ਜੇਲ੍ਹ ਵਿੱਚ ਨਜ਼ਰਬੰਦ ਨੇ, ਜਿੱਥੇ ਉਹ ਆਮ ਕੈਦੀਆਂ ਨਾਲ ਬੈਰਕ ਵਿੱਚ ਰਹਿ ਰਹੇ ਹਨ। ਪਿਛਲੇ ਹਫ਼ਤੇ ਸਥਾਨਕ ਅਦਾਲਤ ਨੇ ਉਹਨਾਂ ਨੂੰ ਵੱਖਰੀ ਬੈਠਕ ਦੀ ਮੰਗ ਵਾਲੀ ਅਰਜ਼ੀ ਵੀ ਖਾਰਜ ਕਰ ਦਿੱਤੀ ਸੀ, ਯਾਨੀ ਕਿ ਖਾਰਜ ਬੈਰਕ ਨਹੀਂ ਮਿਲੀ, ਜਿਹੜੀ ਬੈਰਕ ਵਿੱਚ ਆਮ ਕੈਦੀ ਰਹਿ ਰਹੇ ਨੇ ਉਹੀ ਬੈਰਕ ਵਿੱਚ ਰਹਿ ਰਹੇ ਨੇ Bikram Majithia, ਯਾਨੀ ਕਿ ਔਰੰਜ ਸ਼੍ਰੇਣੀ ਵਿੱਚ ਨਹੀਂ ਰੱਖਿਆ ਜਾ ਰਿਹਾ। ਹਾਲਾਂਕਿ ਅਦਾਲਤ ਨੇ ਉਹਨਾਂ ਨੂੰ ਹਫ਼ਤੇ ਦੇ ਵਿੱਚ ਦੋ ਵਾਰ ਇੱਕ ਵੱਖਰੇ ਕਮਰੇ ਵਿੱਚ ਪਰਿਵਾਰਕ ਮੈਂਬਰਾਂ ਅਤੇ ਵਕੀਲਾਂ ਨੂੰ ਮਿਲਣ ਦੀ ਆਗਿਆ ਦੇ ਦਿੱਤੀ ਹੈ, ਜੋ ਕਿ ਉਹਨਾਂ ਲਈ ਅੰਸ਼ਕ ਰਾਹਤ ਹੈ। ਮਜੀਠੀਆ ਦੀ ਜ਼ਿਲ੍ਹਾ ਅਦਾਲਤ ਤੋਂ ਜ਼ਮਾਨਤ ਅਰਜ਼ੀ ਪਹਿਲਾਂ ਹੀ ਰੱਦ ਹੋ ਚੁੱਕੀ ਹੈ। ਯਾਨੀ ਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੀ ਨਿਗਾਹ ਹੁਣ ਬਿਲਕੁਲ Bikram Majithia ਤੇ ਨੇ। ਇਹ ਵੀ ਦੱਸਿਆ ਜਾ ਰਿਹਾ ਹੈ ਕਿ ਸੀਸੀ ਕੈਮਰੇ ਵੀ Bikram Majithia ਉੱਤੇ ਲਗਾਏ ਗਏ ਨੇ। ਕੌਣ ਉਹਨਾਂ ਨੂੰ ਮਿਲਦਾ ਹੈ, ਕੌਣ ਉਹਨਾਂ ਦੀ ਮੁਲਾਕਾਤ ਕਰਦਾ ਹੈ, ਉਹ ਸਾਰਾ ਕੁਝ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਆਪਣੇ ਦਫ਼ਤਰ ਦੇ ਵਿੱਚੋਂ ਬੈਠ ਕੇ ਵੇਖ ਰਹੇ ਨੇ, ਤਾਂ ਕਿ ਕਿਸੇ ਵੀ ਤਰ੍ਹਾਂ ਦੀ ਕੋਈ ਗੱਲਬਾਤ ਨਾ ਹੋਵੇ Bikram Majithia ਨੂੰ ਲੈ ਕੇ। ਜੋ ਕੁਝ ਵੀ ਹੁਣ ਗਜਪਤ ਰਾਏ ਗਰੇਵਾਲ ਜਿਹੜੇ ਉਹਨਾਂ ਦੇ ਸਾਲੇ ਨੇ, ਖਾਸ ਕਰਕੇ ਉਹਨਾਂ ਦੀ ਧਰਮ ਪਤਨੀ, ਅਤੇ ਹੋ ਸਕਦਾ ਹੈ ਕਿ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਅਤੇ ਸੁਖਬੀਰ ਸਿੰਘ ਬਾਦਲ ਆਉਣ ਵਾਲੇ ਦਿਨਾਂ ਦੇ ਵਿੱਚ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਜਾਂ ਵਿਜੀਲੈਂਸ ਦੀ ਰਡਾਰ ਤੇ ਹੋਣ। ਧੰਨਵਾਦ।